ਫਰਿਆਦ ਅਲੀ ਦਾ ਵੀਰ ਹੈ। ਆਓ ਦੇਖੋ ਦਾ ਸਾਹਮਣੇ ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ। ਆਓ ਦਰਸ਼ਕ ਝੂਮ ਉੱਠੇ ਨੇ। ਅੱਜ ਇੱਕ ਪਾਸੇ ਹਰਿਆਣਾ ਹੈ, ਆਹ ਦੂਜੇ ਪਾਸੇ ਦੁਆਬਾ। ਵੇਖਦੋ ਵੀ ਸਾਹਮਣੇ ਮੈਦਾਨ ਦੇ ਵਿੱਚ ਦੋ ਕਹਿੰਦੇ ਨੌਜਵਾਨ ਜਿਹੜੇ, ਉਧਰਲੇ ਪਾਸੇ ਬੁਲਟ ਹੈ, ਦੂਜੇ ਪਾਸੇ shillu ਹੈ, ਪਰ ਇਧਰਲੇ ਪਾਸੇ ਇਸ ਵੇਲੇ ਕਬੱਡੀ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਬਹੁਤ ਟੌਪ ਤੇ ਖੇਡਿਆ। ਆਓ ਮੈਨੂੰ ਲੱਗਦਾ ਹੈ ਉਹ ਬੱਬਰ ਸ਼ੇਰ ਲਾਉਣ ਨਾ ਦੇਰ, ਸਿੱਧੇ ਵੱਜਦੇ ਆ ਕਿ ਸਹੀ ਹੋਈ ਕਬੱਡੀ ਹੈ। ਸਰਬੇ ਦਿਓਲ ਹੋਣੀ, ਔ ਜੱਸੀ ਹੋਣੀ, ਔ ਲੱਕੀ ਭੱਦਲਵੱਡ ਹੋਣੀ, ਆਓ ਸਰਪੰਚ ਜੱਸੇ ਪਿੰਡ ਬੇਟੇ ਦਾ ਨਾਂ ਗੱਭਰੂ ਦੇ ਪਿੰਡ ਦਾ ਹੈ। ਆਓ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਰਾ ਜਗਤ ਪ੍ਰਸਿੱਧ ਹੈ। ਅੱਜ ਬਰਨਾਲੇ ਦੇ ਬਾਬਾ ਕਾਲਾ ਮਹਿਰ ਜੀ ਸਟੇਡੀਅਮ ਬਹੁਤ ਮੰਤਵੀ ਮਲਟੀਪਰਪਜ਼। ਆਓ ਦੇਖੋ ਸਾਹਮਣੇ, ਉਹ ਫੇਰ ਟੱਕਰ।
Shillu, ਇਹ ਇੱਲੂ ਇੱਲੂ ਕਿਆ ਹੈ?
ਵਾਹ ਜੀ, ਇੱਲੂ ਇੱਲੂ ਕਿਆ ਹੈ। ਚਲੋ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਈ ਹੈ। ਲੱਕੀ, ਔ ਤੇਰੇ ਦੱਦਾ ਹੂਰ ਤੋਂ ਬਾਅਦ ਭੱਦਲ ਵੱਡ ਆਇਆ, ਫਿਰ ਯਾਦ ਕੀਤਾ ਹੈ, ਫਿਰ ਸਾਹਮਣੇ ਮਿੱਤਰ ਜਿਹੜੇ ਉਡੀਕ ਰਹੇ ਆ। ਲੈ ਚੱਲ ਵੀ ਗੱਭਰੂਆ, ਆ ਮੁੰਡਾ ਰੁਪਿੰਦਰ।
ਅਮਰੀਕਾ ਦੇ ਵਿੱਚ ਬੈਠਾ ਆਨੰਦ ਮਾਣਦਾ ਹੈ। ਵਿੱਕੀ ਸੁਖਪੁਰੇ ਵਾਲੇ ਦੇ ਜਿੰਨੇ ਵੀ ਦੋਸਤ ਪੁੱਜੇ ਆ, ਲਓ ਸਾਰਿਆਂ ਦਾ ਧੰਨਵਾਦ। ਲਓ ਸਾਹਮਣੇ ਇੱਕ ਪਾਸੇ ਹੈਰੀ ਪਿੰਡ ਧੁਲੇਤੇ ਦਾ, ਆ ਗੇਲੇ ਧੁਲੇਤੇ ਦੇ ਪਿੰਡ ਦਾ। ਗੇਲੇ ਧੁਲੇਤੇ ਨੇ ਇੱਕ ਬਾਹ ਨਾਲ ਕਬੱਡੀ ਖੇਡੀ ਆ ਮੇਰੇ ਮਿੱਤਰੋ। ਆਓ ਸਾਹਮਣੇ ਲੱਗਦਾ ਤਕੜਾ ਜ਼ੋਰ, ਫੜਦਾ ਗੁੱਟ। ਉਹ ਬਰਨਾਲੇ ਵਾਲਿਓ, ਤਾੜੀਆਂ ਤੂੜੀਆਂ ਮਾਰੇ ਹੈਰੀ ਧੁਲੇਤਾ। ਸੋ ਬੇਨਤੀ ਹੈ, ਲਓ ਹਰਮਨ ਬੁਲਟ ਦੀ ਰੇਡ। ਆਓ ਸਾਹਮਣੇ ਚਾਰ ਨੇ, ਇੱਕ ਪਾਸੇ ਸਚਿਨ ਗਾਂਗੁਲੀ ਹੈ। ਸਚਿਨ ਗਾਂਗੁਲੀ ਕਰਦਾ ਕੋਸ਼ਿਸ਼, ਪਰ ਅੱਜ ਡਾਹ ਨਹੀਂ ਦਿੰਦਾ। ਅੱਜ ਮਾਝੇ ਨਾਲ ਕਿਹੜੀ ਟੀਮ ਫਾਈਨਲ ਖੇਡੂਗੀ, ਆਓ ਸਮੇਂ ਦੀਆਂ ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਪੁਆਇੰਟ ਰੇਡਰ ਦਾ।